ਸ਼ੇਖ ਸਾਹਿਬ, ਆਹ ਜਿਹੜਾ ਕਢਾਈ ਵਾਲਾ ਸੋਫਾ ਗਾ ਨਾ, ਮਾਰਕੀਟ ਦੇ ਵਿੱਚ ਡੇਢ ਤੋਂ ਦੋ ਲੱਖ ਰੁਪਏ ਦਾ ਬੜਾ ਹੱਸ ਕੇ ਸੇਲ ਹੁੰਦਾਗਾ।
इंशाअल्लाह, सुभान अल्लाह। लेकिन ये तुम कितने का देती?
ਸ਼ੇਖ ਸਾਹਿਬ, ਇਹ ਸੱਤ seater sofa with glass top ਦੇ ਨਾਲ ਵਿਦ ਟੇਬਲ ਆਪਾਂ ਸਿਰਫ ਤੇ ਸਿਰਫ ਅੱਸੀ ਹਜ਼ਾਰ ਰੁਪਏ ਦਾ ਦੇ ਰਹੇ ਹਾਂ। ਹੋਰ ਤਾਂ ਹੋਰ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਬਿਲਕੁਲ ਫ੍ਰੀ ਦੇ ਰਹੇ ਹਾਂ ਇਹਦੀ।
लेकिन ये दिरहम में कितना होती?
ਅਹ ਦਰਾਮ ਦੇ ਵਿੱਚ ਤਾਂ ਤੁਸੀਂ ਸ਼ੇਖ ਸਾਹਿਬ ਆਪ ਹੀ ਹਿਸਾਬ ਲਾ ਲਓ।
ये इतना सुंदर और सस्ता होती, इसमें कोई लोचा लगती?
ਸ਼ੇਖ ਸਾਹਿਬ, ਇੱਕ ਵਾਰ ਪਿੱਛੇ ਨਿਗਾਹ ਮਾਰੋ, ਸਾਡੀ ਸਾਰੀ ਮੈਨੂਫੈਕਚਰਿੰਗ ਆਪਦੀ ਹੈ। ਅਸੀਂ ਹੋਲਸੇਲ ਦੇ ਵਿੱਚ ਵੀ ਡੀਲ ਕਰਦੇ ਹਾਂ ਤੇ ਪੂਰੀ ਪੰਜ ਸਾਲ ਦੀ ਅਸੀਂ ਇਹਦੀ ਗਾਰੰਟੀ ਦਿੰਦੇ ਹਾਂ। ਹੋਰ ਤਾਂ ਹੋਰ ਇਹਨੂੰ ਅਸੀਂ ਕਸਟਮਾਈਜ਼ ਵੀ ਕਰ ਦਿੰਦੇ ਹਾਂ।
अगर इसको मैं दुबई में ले जाके बेचती तो तेल के कुएं से ज्यादा मुनाफा पाती।
ਜੀ ਜੀ ਹਾਂ।
और इसको मैं दुबई में ले जा सकती?
ਸ਼ੇਖ ਸਾਹਿਬ, ਇੱਕ ਵਾਰ ਉਧਰ ਕੰਟੇਨਰ ਤੇ ਨਿਗਾਹ ਤਾਂ ਮਾਰੋ। ਅੱਜ ਆਪਣਾ ਕੰਟੇਨਰ ਪੂਰਾ ਫਰਨੀਚਰ ਦੇ ਨਾਲ ਭਰਿਆ ਹੋਇਆ ਕੈਨੇਡਾ ਦੇ ਵਿੱਚ ਚੱਲਿਆਗਾ। ਅਮਰੀਕਾ, ਆਸਟ੍ਰੇਲੀਆ, ਕੈਨੇਡਾ ਸਾਰੇ ਕਿਤੇ ਆਪਾਂ ਫਰਨੀਚਰ ਭੇਜਦਾ। ਇਹਦਾ ਦੁਬਈ ਤਾਂ ਚੀਜ਼ ਹੀ ਕੀ ਹੈ।
क्या खूब, क्या खूब। इसको एक लाख दिरहम सही बेतौर पे देती और अपना नंबर जरूर बोलती।
ਜੀ ਹਾਂ, ਸਾਡਾ ਕੰਟੈਕਟ ਨੰਬਰ ਹੈ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਦਾ। ਤੁਸੀਂ ਸਾਡੇ ਸ਼ੋਰੂਮ ਤੇ ਵੀ ਵਿਜ਼ਿਟ ਕਰ ਸਕਦੇ ਹੋ BARNALA WOODS ਤੇ, ਜੋ ਕਿ ਨਿਊ ਬੱਸ ਸਟੈਂਡ ਦੇ ਕੋਲ ਹੈ।
और पेज को फॉलो जरूर करती।